ਉੱਨੀ ਸੌ ਚੁਹੱਤਰ ਦੇ ਵਿੱਚ ਇੱਕ ਅਜਿਹਾ ਐਕਸਪੈਰੀਮੈਂਟ ਕੀਤਾ ਕਿ ਉਸ ਬੱਚੇ ਨੂੰ, ਜਿਸ ਨੂੰ ਟੀਚਰ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਇਹ ਪਿੱਛੇ ਬੈਠੇ ਕਿਉਂ ਬੈਠਾ, ਤੇ ਉਹ ਬੱਚੇ ਨੂੰ ਮਿਜ਼ਾਈਲ ਮੈਨ ਦੇ ਨਾਂ ਤੋਂ ਜਾਣਿਆ ਜਾਣ ਲੱਗਿਆ। ਹਰ ਕੋਈ ਮੰਨ ਗਿਆ ਸੀ ਕਿ ਹਾਂ, ਕੋਈ ਵਿਗਿਆਨੀ ਹੈ ਜਿਹਨੇ ਐਡਾ ਆਵਿਸ਼ਕਾਰ ਕੀਤਾ। ਵਿਗਿਆਨੀ ਬਹੁਤ ਹੀ ਚਾਰ ਦਹਾਕਿਆਂ ਤੋਂ ਵਿਗਿਆਨੀ ਰਹੇ, ਤਾਂ ਉਸ ਤੋਂ ਬਾਅਦ ਦੋ ਹਜ਼ਾਰ ਦੋ ਤੋਂ ਫਿਰ ਉਹ ਦੋ ਹਜ਼ਾਰ ਸੱਤ ਦੇ ਵਿੱਚ ਦੇਸ਼ ਦੇ ਗਿਆਰ੍ਹਵੇਂ ਰਾਸ਼ਟਰਪਤੀ ਰਹੇ। ਮੈਂ ਗੱਲ ਕਰ ਰਹੀ ਹਾਂ ਅਬਦੁਲ ਕਲਾਮ ਜੀ ਦੀ, ਜਿਨ੍ਹਾਂ ਦੀ ਕਹਾਣੀ ਅਸੀਂ ਸਾਰੇ ਸੁਣਦੇ ਹਾਂ। ਉਹਨਾਂ ਦੀ ਜ਼ਿੰਦਗੀ ਤੋਂ ਅਸੀਂ ਬਹੁਤ ਕੁਝ ਸਿੱਖਿਆ ਕਿ ਕਿਵੇਂ ਉਹਨਾਂ ਨੇ ਜ਼ਿੰਦਗੀ 'ਚ ਸੰਘਰਸ਼ ਕਰਕੇ ਇੱਕ ਮੁਕਾਮ ਹਾਸਲ ਕੀਤਾ ਸੀ। ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਲਈ ਪ੍ਰੇਰਨਾ ਸਿੱਧ ਹੁੰਦੀਆਂ ਨੇ। ਅਕਸਰ ਉਹ ਜਦੋਂ ਭਾਸ਼ਣ ਦਿੰਦੇ ਸਨ ਤਾਂ ਉਹ ਕਹਿੰਦੇ ਸੀ ਕਿ ਇੱਕ ਬੈਕ ਬੈਂਚਰ ਜੋ ਜਿਸ ਦੇ ਪਿੱਛੇ ਦੇਸ਼, ਜਿਹਦੇ ਪਿੱਛੇ ਇੱਕ ਵੱਡਾ ਦਿਮਾਗ ਪਾਇਆ ਜਾ ਸਕਦਾ ਹੈ, ਕਿ ਬੈਕ ਬੈਂਚਰ ਜੋ ਹੈ ਉਹ ਕਾਮਯਾਬ ਹੋ ਸਕਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the T V N R I, ਮੈਂ ਹਾਂ ਤੁਹਾਡੇ ਨਾਲ ਨੂਰ ਬਟ। ਸੋ ਅੱਜ ਦੀ ਇਸ ਸਵੇਰ ਦੀ ਸ਼ੁਰੂਆਤ ਕਰਦੇ ਹਾਂ ਇੱਕ ਚੰਗੇ ਵਿਚਾਰ ਦੇ ਨਾਲ ਜੋ ਤੁਹਾਡੇ ਅੰਦਰ ਪੋਜ਼ਿਟਿਵਿਟੀ ਭਰੇਗਾ। ਅਕਸਰ ਦੋਸਤੋ ਕਿਹਾ ਜਾਂਦਾ ਹੈ ਕਿ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਫਰੰਟ ਸੀਟ ਤੇ, ਫਰੰਟ ਬੈਂਚ ਤੇ ਮੂਹਰੇ ਬਹਿੰਦੇ ਨੇ, ਕਿ ਉਹ ਬੱਚੇ ਜ਼ਿਆਦਾ ਇੰਟੈਲੀਜੈਂਟ ਹੁੰਦੇ ਨੇ, ਟੀਚਰਸ ਦੇ ਬਹੁਤ ਲਾਡਲੇ ਹੁੰਦੇ ਨੇ, ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਪੜ੍ਹਾਈ ਵਿੱਚ ਇੰਟਰਸਟ ਦਿੰਦੇ ਨੇ ਤੇ ਉਹ ਸ਼ਾਇਦ ਜ਼ਿੰਦਗੀ ਦੇ ਵਿੱਚ ਕੁਝ ਕਰਨਗੇ। ਇਹ ਗੱਲਾਂ ਅਧਿਆਪਕ ਵੀ ਕਹਿੰਦੇ ਨੇ ਕਿ ਉਹ ਬੱਚੇ ਕੁਝ ਬਣਨਗੇ। ਪਰ ਜੇ ਉੱਥੇ ਬੈਕ ਬੈਂਚਰਸ ਦੀ ਗੱਲ ਕੀਤੀ ਜਾਵੇ, ਜਿਹੜੇ ਬੱਚੇ ਪਿੱਛੇ ਬਹਿੰਦੇ ਨੇ, ਉਹਨਾਂ ਬੱਚਿਆਂ ਤੋਂ ਇਹੀ ਜ਼ਿਆਦਾ ਕਿਹਾ ਜਾਂਦਾ, ਇਹੀ ਸੁਣਨ ਨੂੰ ਮਿਲਦਾ ਹੈ, ਉਹਨਾਂ ਨੂੰ ਲੋ ਫੀਲ ਕਰਾਇਆ ਜਾਂਦਾ ਕਿ ਇਹ ਬੱਚੇ ਤਾਂ ਪੜ੍ਹ ਨਹੀਂ ਸਕਦੇ, ਇਹਨਾਂ ਦਾ ਪੜ੍ਹਾਈ ਦੇ ਵਿੱਚ ਇੰਟਰਸਟ ਨਹੀਂ ਹੈਗਾ ਤੇ ਇਹ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਸੋ ਅੱਜ ਦੀ ਕਹਾਣੀ ਇਸ ਬੈਕ ਬੈਂਚਰ ਤੇ ਹੀ ਹੈ। ਇੱਕ ਬੱਚਾ ਜਿਸ ਦਾ ਉੱਨੀ ਸੌ ਇਕੱਤੀ ਦੇ ਵਿੱਚ ਜਨਮ ਹੁੰਦਾ ਹੈ ਤਾਮਿਲਨਾਡੂ 'ਚ, ਬਹੁਤ ਹੀ ਗਰੀਬ ਪਰਿਵਾਰ ਹੈ, ਪਿਤਾ ਬਹੁਤੇ ਪੜ੍ਹੇ ਲਿਖੇ ਨਹੀਂ, ਆਮਦਨ ਦਾ ਕੋਈ ਬਹੁਤਾ ਸਰੋਤ ਨਹੀਂ ਹੈ, ਕਿਰਾਏ ਤੇ ਕਿਸ਼ਤੀ ਲੈ ਕੇ ਮਛੇਰਾ ਹੁੰਦਾ ਹੈ, ਮਛੇਰੇ ਦਾ ਕੰਮ ਕਰਦਾ ਹੈ। ਉਹ ਬੱਚੇ ਦਾ ਜਨਮ ਹੁੰਦਾ ਹੈ ਔਰ ਪਰਿਵਾਰ ਬਹੁਤ ਵੱਡਾ ਹੁੰਦਾ ਹੈ, ਖਰਚਾ ਕਿਵੇਂ ਚੱਲੇ, ਪੰਜ ਭੈਣਾਂ ਪੰਜ ਭਰਾ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਬੱਚਾ ਪੜ੍ਹਨ ਦੀ ਸੋਚਦਾ ਹੈ ਤਾਂ ਪੰਜ ਸਾਲਾਂ ਦਾ ਹੁੰਦਾ ਉਹਨੂੰ ਅੱਗੇ ਪੜ੍ਹਨ ਲਈ ਲਗਾ ਦਿੱਤਾ ਜਾਂਦਾ ਹੈ। ਨਾਲ ਨਾਲ ਬੱਚਾ ਖਰਚਾ ਚਲਾਉਣ ਲਈ, ਆਪਣੇ ਪਰਿਵਾਰ ਨੂੰ ਸਪੋਰਟ ਕਰਨ ਦੇ ਲਈ ਅਖਬਾਰ ਵੇਚਣੇ ਸ਼ੁਰੂ ਕਰ ਦਿੰਦਾ ਹੈ। ਅਖਬਾਰਾਂ ਤੋਂ ਚਲੋ ਥੋੜ੍ਹਾ ਬਹੁਤ ਉਹਨੂੰ ਪੈਸਾ ਬਣ ਜਾਂਦਾ ਸੀ।
ਇੱਕ ਦਿਨ ਕੀ ਹੋਇਆ ਕਿ ਉਹ ਬੱਚਾ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਗਿਆ ਤੇ ਬੱਚਾ ਮੁਸਲਿਮ ਵਰਗ ਦਾ ਸੀਗਾ। ਬੈਂਚ ਤੇ ਬੈਠਾ ਤੇ ਉੱਥੇ ਕਹਿ ਲਓ ਕਿ ਬਹੁਤ ਹੀ ਪੰਡਤਾਂ ਦਾ, ਬਹੁਤ ਹੀ ਵੱਡੇ ਪੰਡਤ ਸਨ ਜਿਨ੍ਹਾਂ ਦਾ ਬੇਟਾ ਉੱਥੇ ਪੜ੍ਹਦਾ ਸੀ, ਤੇ ਉਹਨਾਂ ਦੇ ਨਾਲ ਉਹ ਉਹਦਾ ਦੋਸਤ ਸੀ, ਉਸ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਗਿਆ। ਅਚਾਨਕ ਇੱਕ ਅਧਿਆਪਕ ਕਲਾਸ ਦੇ ਵਿੱਚ ਆਉਂਦਾ ਤੇ ਉਹਨੂੰ ਮਾਰਦਾ ਤੇ ਕਹਿੰਦਾ ਕਿ ਤੁਸੀਂ ਇੱਕ ਮੁਸਲਿਮ ਦਾ ਪੁੱਤ ਹੋ ਕੇ ਪੰਡਤ ਦੇ ਮੁੰਡੇ ਨਾਲ ਬਹਿਣ ਦਾ ਕੀ ਮਤਲਬ? ਯਾਨੀ ਕਿ ਜਾਤੀ ਦਾ ਬਹੁਤ ਹੀ ਭੇਦਭਾਵ ਕੀਤਾ ਜਾਂਦਾ ਸੀ ਉਦੋਂ। ਤਾਂ ਉਸ ਬੱਚੇ ਨੂੰ ਪਿੱਛੇ ਬਿਠਾ ਦਿੱਤਾ ਉਹ ਸੀਟ ਤੋਂ ਕਿ ਚੱਲ ਤੂੰ ਪਿੱਛੇ ਬੈਠ, ਤੂੰ ਇੱਥੇ ਨਹੀਂ ਬਹਿ ਸਕਦਾ। ਤਾਂ ਉਸ ਬੱਚੇ ਨੇ ਪਿੱਛੇ ਬੈਠਿਆ ਮਨ ਬਹੁਤ ਉਦਾਸ ਹੋਇਆ ਤੇ ਦਿਲ ਦੇ ਵਿੱਚ ਬਚਪਨ ਤੋਂ ਹੀ ਧਾਰ ਲਿਆ ਸੀ ਕਿ ਮੈਂ ਪਿੱਛੇ ਬੈਠ ਕੇ ਦੁਨੀਆ ਹਿਲਾਉਣੀ ਆ। ਸਮਾਂ ਬੀਤਦਾ ਗਿਆ, ਬੱਚਾ ਵੱਡਾ ਹੋ ਗਿਆ, ਯੂਨੀਵਰਸਿਟੀ ਦੇ ਵਿੱਚ ਪੜ੍ਹਨ ਗਿਆ, ਅੱਗੇ ਕਾਫੀ ਕੰਮ ਸਿੱਖਿਆ, ਫਿਰ ਭਾਰਤੀ ਪੁਲਾੜ ਖੋਜ ਸੰਗਠਨ ਦੇ ਵਿੱਚ ਵੀ ਕੰਮ ਕੀਤਾ, ਡੀ ਆਰ ਡੀ ਓ ਦੇ ਵਿੱਚ ਵੀ ਕੰਮ ਕੀਤਾ। ਉੱਨੀ ਸੌ ਚੁਹੱਤਰ ਦੇ ਵਿੱਚ ਇੱਕ ਅਜਿਹਾ ਐਕਸਪੈਰੀਮੈਂਟ ਕੀਤਾ ਕਿ ਉਸ ਬੱਚੇ ਨੂੰ, ਜਿਸ ਨੂੰ ਟੀਚਰ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਇਹ ਪਿੱਛੇ ਬੈਠੇ ਕਿਉਂ ਬੈਠਾ, ਤੇ ਉਹ ਬੱਚੇ ਨੂੰ ਮਿਜ਼ਾਈਲ ਮੈਨ ਦੇ ਨਾਂ ਤੋਂ ਜਾਣਿਆ ਜਾਣ ਲੱਗਿਆ। ਹਰ ਕੋਈ ਮੰਨ ਗਿਆ ਸੀ ਕਿ ਹਾਂ, ਕੋਈ ਵਿਗਿਆਨੀ ਹੈ ਜਿਹਨੇ ਐਡਾ ਆਵਿਸ਼ਕਾਰ ਕੀਤਾ। ਵਿਗਿਆਨੀ ਬਹੁਤ ਹੀ ਚਾਰ ਦਹਾਕਿਆਂ ਤੋਂ ਵਿਗਿਆਨੀ ਰਹੇ, ਤਾਂ ਉਸ ਤੋਂ ਬਾਅਦ ਦੋ ਹਜ਼ਾਰ ਦੋ ਤੋਂ ਫਿਰ ਉਹ ਦੋ ਹਜ਼ਾਰ ਸੱਤ ਦੇ ਵਿੱਚ ਦੇਸ਼ ਦੇ ਗਿਆਰ੍ਹਵੇਂ ਰਾਸ਼ਟਰਪਤੀ ਰਹੇ। ਮੈਂ ਗੱਲ ਕਰ ਰਹੀ ਹਾਂ ਅਬਦੁਲ ਕਲਾਮ ਜੀ ਦੀ, ਜਿਨ੍ਹਾਂ ਦੀ ਕਹਾਣੀ ਅਸੀਂ ਸਾਰੇ ਸੁਣਦੇ ਹਾਂ। ਉਹਨਾਂ ਦੀ ਜ਼ਿੰਦਗੀ ਤੋਂ ਅਸੀਂ ਬਹੁਤ ਕੁਝ ਸਿੱਖਿਆ ਕਿ ਕਿਵੇਂ ਉਹਨਾਂ ਨੇ ਜ਼ਿੰਦਗੀ 'ਚ ਸੰਘਰਸ਼ ਕਰਕੇ ਇੱਕ ਮੁਕਾਮ ਹਾਸਲ ਕੀਤਾ ਸੀ। ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਲਈ ਪ੍ਰੇਰਨਾ ਸਿੱਧ ਹੁੰਦੀਆਂ ਨੇ। ਅਕਸਰ ਉਹ ਜਦੋਂ ਭਾਸ਼ਣ ਦਿੰਦੇ ਸਨ ਤਾਂ ਉਹ ਕਹਿੰਦੇ ਸੀ ਕਿ ਇੱਕ ਬੈਕ ਬੈਂਚਰ ਜੋ ਜਿਸ ਦੇ ਪਿੱਛੇ ਦੇਸ਼, ਜਿਹਦੇ ਪਿੱਛੇ ਇੱਕ ਵੱਡਾ ਦਿਮਾਗ ਪਾਇਆ ਜਾ ਸਕਦਾ ਹੈ, ਕਿ ਬੈਕ ਬੈਂਚਰ ਜੋ ਹੈ ਉਹ ਕਾਮਯਾਬ ਹੋ ਸਕਦਾ। ਉਹ ਇਹ ਵੀ ਕਹਿੰਦੇ ਸੀ ਕਿ ਜੇ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਸੌਂ ਕੇ ਦੇਖੇ ਜਾਣ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਾ ਦੇਣ। ਸੋ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਲਾਗੂ ਕਰਦੇ ਹਾਂ, ਅਸੀਂ ਸਾਰੇ ਪੋਜ਼ਿਟਿਵ ਹੁੰਦੇ ਹਾਂ ਉਹਨਾਂ ਦੀ ਗੱਲਾਂ ਸੁਣ ਕੇ। ਸੋ ਇਹ ਉਹੀ ਬੈਕ ਬੈਂਚਰ ਬੱਚਾ ਸੀ ਜਿਹਨੇ ਸਮਾਂ ਕਿੱਥੋਂ ਤੋਂ ਕਿੱਥੋਂ ਆਇਆ, ਜਿਸਨੇ ਅਣਥੱਕ ਮਿਹਨਤ ਕੀਤੀ, ਨਿਡਰਤਾ ਦੇ ਨਾਲ ਪਰਿਵਾਰ ਦੇ ਵਿੱਚ ਬਹੁਤ ਕੁਝ ਝੱਲਿਆ, ਦੇਖਿਆ, ਪਰ ਐਡਾ ਮੁਕਾਮ ਹਾਸਲ ਕੀਤਾ ਕਿ ਇੱਕ ਬੈਕ ਬੈਂਚਰ ਨੇ ਦੁਨੀਆ ਹਿਲਾ ਕੇ ਰੱਖ ਦਿੱਤੀ।
ਸਾਡੇ ਸਾਹਮਣੇ ਦੀਆਂ ਐਗਜ਼ਾਮਪਲਸ ਨੇ, ਅਸੀਂ ਸਾਰੇ ਦੇਖਦੇ ਹਾਂ, ਫਿਰ ਅਸੀਂ ਕਿਉਂ ਨਿਰਾਸ਼ ਹਾਂ? ਅਸੀਂ ਪੋਜ਼ਿਟਿਵ ਨਹੀਂ ਹੁੰਦੇ। ਅਸੀਂ ਦੂਜੇ ਬੰਦੇ ਨੂੰ ਦੇਖ ਕੇ, ਉਹ ਕਹਿੰਦੇ ਕਿ ਕਿਸੇ ਨੂੰ ਨਾ, ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਨਾ ਕਰੋ, ਕਿਉਂਕਿ ਜੋ ਤੁਸੀਂ ਕਰ ਸਕਦੇ ਹੋ ਤੁਸੀਂ ਕਰ ਸਕਦੇ ਹੋ ਤੇ ਜੋ ਦੂਜਾ ਕਰ ਸਕਦਾ ਉਹ ਤਾਂ ਤੁਸੀਂ ਖੋ ਨਹੀਂ ਸਕਦੇ। ਸੋ ਹਮੇਸ਼ਾ ਪੋਜ਼ਿਟਿਵ ਰਹੋ, ਇੱਕ ਚੰਗੀ ਸੋਚ ਦੇ ਨਾਲ ਚੱਲੋ, ਦਿਨ ਦੀ ਸ਼ੁਰੂਆਤ ਚੰਗੀ ਕਰੋ, ਪੋਜ਼ਿਟਿਵ ਚੀਜ਼ਾਂ ਨੂੰ ਦੇਖੋ, ਸਿੱਧ ਕਰ ਦਿਓ ਕਿ ਜਿਹੜਾ ਵੀ ਤੁਹਾਨੂੰ ਨੈਗੇਟਿਵ ਕਰਦਾ ਹੈ ਜਾਂ ਜਿਹੜੀ ਚੀਜ਼ ਤੁਸੀਂ ਨਹੀਂ ਕਰ ਪਾ ਰਹੇ, ਉਹ ਚੀਜ਼ ਤੁਸੀਂ ਕਰਕੇ ਹੀ ਰਹਿਣੀ ਹੈ। Be positive, be happy and stay healthy.